ਭਾਈ ਗੱਭਰੂਓ, ਤੁਹਾਨੂੰ ਬੜੀ ਚੋਂਦੀ ਚੋਂਦੀ ਵੀਡੀਓ ਦਿਖਾਉਣ ਲੱਗਿਆ। ਹੋ ਤਾਂ ਗਿਆ ਕੰਮ ਥੋੜਾ ਜਿਹਾ ਲੇਟ, ਪਰ ਸਵਾਦ ਆਜੂ ਦੇਖ ਕੇ, ਦੁੱਖ ਟੁੱਟ ਜਾਣਗੇ। ਆਜੋ। ਉਹ ਆ ਗਿਆ ਵੀਰੇ, ਆ ਗਿਆ, ਲੇਟ ਹੋ ਗਿਆ, ਲੇਟ ਹੋ ਗਿਆ, ਆ ਗਿਆ, ਆ ਗਿਆ। ਹੋਰ ਸੁਣਾਓ, ਅੱਜ ਪਿਛਲੇ ਕੈਮਰੇ ਨਾਲ ਵੀਡੀਓ ਬਣਾ ਰਹੇ ਹਾਂ। ਪੱਖਾ ਕਰਨ ਦੋ ਸੈੱਟ ਮਾੜਾ ਜਿਹਾ। ਗੱਲ ਬੜੀ ਤੁਹਾਨੂੰ ਚੋਂਦੀ ਚੋਂਦੀ ਦੱਸਣੀ ਆ, ਜਿਹੜੀ ਅੱਜ ਤੱਕ ਕਿਸੇ ਨੇ ਤੁਹਾਨੂੰ ਦੱਸੀ ਨਹੀਂ, ਕਿਉਂਕਿ ਮੈਂ ਤਾਂ ਮਾੜਾ ਹੀ ਵੱਜਣਾ, ਪਰ ਮੈਂ ਕਿਸੇ ਦਾ ਮਾੜਾ ਸੋਚਦਾ ਨਹੀਂ, ਅਗਲੇ ਨੂੰ ਲੱਗਦਾ, ਪਰ ਮੈਂ ਤਾਂ ਫਾਰਮਰ ਦੀ ਜਿਹੜੀ ਵੈਲਫੇਅਰ ਆ ਉਹਦੇ ਲਈ ਹਮੇਸ਼ਾ ਖੜਾ ਖੜਾ ਰਹੂੰਗਾ। ਨੰਬਰ 2 ਤੇ ਮੇਰੇ ਕਦੇ ਕਿਸੇ ਨੇ ਅੰਧ ਭਗਤ ਨਹੀਂ ਬਣਨਾ, ਕੋਈ ਕਹਿਣਾ ਬਈ ਤੂੰ ਸਿਰਾਂ ਚੜ੍ਹੇ ਨਾ। ਜੇ ਮੈਂ ਸਹੀ ਗੱਲ ਕਰਦਾ, ਹਰ ਬੰਦਾ ਹਰ ਜਗ੍ਹਾ ਤੇ ਕਦੇ ਸਹੀ ਨਹੀਂ ਹੋ ਸਕਦਾ। ਇਸ਼ੂ ਬੇਸਡ ਰੱਖੋ, ਜੇ ਮੈਂ ਸਹੀ ਗੱਲ ਕਰਦਾ ਮੈਨੂੰ ਸਹੀ ਕਹੋ, ਜੇ ਮੈਂ ਗਲਤ ਕਰਦਾ ਤਾਂ ਗਲਤ ਕਹੋ ਫਾਰਮਲ ਵੇ ਨਾਲ, ਇਹ 'ਚ ਕੀ ਆ, ਠੀਕ ਆ। ਗੱਲ ਹੈ ਹੋ ਰਹੀ ਆ 75 ਪਾਵਰ ਦੇ CRDI ਟਰੈਕਟਰਾਂ ਬਾਰੇ, ਜਿਹੜੇ ਬਹੁਤ ਹੁਣ ਚਾਅ ਨਾਲ ਜ਼ਿਮੀਂਦਾਰ ਲੈ ਰਹੇ ਨੇ। ਮੈਂ ਕਹਿੰਦਾ ਜੰਮ ਜੰਮ ਲਓ, ਡੀਲਰ ਵੀਰ ਵੇਚਣ, ਉਹ ਵੀ ਜ਼ਿਮੀਂਦਾਰ ਭਾਈ ਨੇ ਆਪਣੇ, ਜ਼ਿਮੀਂਦਾਰ ਲੈਣ ਵਾਲਾ, ਕੋਈ ਵੱਡੀ ਗੱਲ ਨਹੀਂ। ਪਰ ਫੈਕਟ ਕੀ ਆ, ਮਹਿੰਦਰਾ, JD, Holland ਜਾਂ XYZ ਹੋਰ ਜਿਹੜੇ, ਉਹ ਮੇਰੇ ਹੁਣ ਦਿਮਾਗ 'ਚ ਨਹੀਂ, ਮੈਂ ਤਿੰਨ ਟਰੈਕਟਰਾਂ ਦੀ ਗੱਲ ਕਰ ਲੈਂਦਾ ਵੀਰੇ। DIਆਂ ਦੇ ਵਿੱਚ ਸਿਸਟਮ ਹੋਰ ਹੁੰਦਾ ਸੀ, CRDIਆਂ 'ਚ ਹੋਰ। ਇਹ ਹੈਗਾ ਕੰਪਨੀ ਦਾ ਚੁੱਲ੍ਹਾ, ਉਹਨੇ ਚਲਾਉਣਾ ਹੀ ਚਲਾਉਣਾ। ਹੁਣ ਮੈਨੂੰ ਦੱਸੋ ਵੀ 655 ਔਰ 755 'ਚ ਕੀ ਫਰਕ ਆ ਮਹਿੰਦਰਾ 'ਚ? JD 5405 ਔਰ 5075 'ਚ ਕੀ ਫਰਕ ਆ, ਤੁਸੀਂ ਦੱਸੋ? ਹਾਲੈਂਡ 5620 ਔਰ 5630 'ਚ ਕੀ ਫਰਕ ਆ, ਦੱਸ ਦਿਓ ਤੁਸੀਂ ਜੇ ਕੋਈ ਤੁਹਾਨੂੰ ਪਤਾ। ਕੋਈ ਵੀ ਫਰਕ ਨਹੀਂ। ਫਰਕ ਕੀ ਆ? ਮੈਪਿੰਗ ਦਾ। ਜੇ ਕਿਤੇ ਬਹੁਤੀ ਵੱਡੀ ਗੱਲ ਕਰਦੇ ਹੋਇਆ ਵੀ ਤਾਂ ਇੱਕ ਕੱਲਾ ECM ਦਾ ਫਰਕ ਹੋ ਸਕਦਾ, ਇਹ ਤੋਂ ਵੱਧ ਫਰਕ ਨਹੀਂ ਹੈਗਾ। ਇੰਜਣ ਸੇਮ ਆ, weight same ਨੇ, ਕ੍ਰੈਂਕ ਸੇਮ ਆ, ਹੈੱਡ ਸੇਮ ਆ, ਟਰਬੋ ਸੇਮ ਆ। ਜਿਵੇਂ ਆਪਾਂ ਕਹਿੰਦੇ ਹੁੰਦੇ ਆ ਨਾ ਵੀ ਕੱਲਾ ਕਿਊਬਿਕ ਕੈਪੈਸਿਟੀ ਨਹੀਂ, ਗੱਲ ਕਿਊਬਿਕ ਕੈਪੈਸਿਟੀ ਦੀ ਨਹੀਂ, ਹਰ ਚੀਜ਼ ਹੈ ਸੇਮ ਆ। ਪਿਸਟਨ ਵੀ ਸੇਮ ਨੇ, ਰਿੰਗ ਵੀ ਸੇਮ ਨੇ, ਹੈੱਡ ਵੀ ਸੇਮ ਆ, ਇੰਜੈਕਟਰ ਵੀ ਸੇਮ ਨੇ, ਫਲਾਈ ਵੀਲ ਵੀ ਸੇਮ ਆ, ਕੋਈ ਚੀਜ਼ ਦਾ ਫਰਕ ਹੈ ਹੀ ਨਹੀਂ। ਫਰਕ ਕਾਹਦਾ? ਕੱਲੀ ਮੈਪਿੰਗ ਦਾ। ਨਾ ਮੈਂ ਇਹਦੇ 'ਚ ਕੰਪਨੀ ਨੂੰ ਗਲਤ ਠਹਿਰਾਵਾਂ ਵੀ ਕੰਪਨੀ ਗਲਤ ਆ, ਬਿਲਕੁਲ ਗਲਤ ਨਹੀਂ। ਉਹਨੇ ਉਹਨਾਂ ਮਾਈਨਰ ਜਿਹਾ ਫਰਕ ਸੌਫਟਵੇਅਰ ਤੋਂ ਪਾ ਦੇਣਾ ਹੁੰਦਾ, ਸਮਝਦੇ ਹੋ ਗੱਲ ਨੂੰ? ਜਿੰਨਾ ਮੰਨ ਲਓ 75 ਪਾਵਰ ਨੂੰ ਤੇਲ ਰਿਕੁਆਇਰਡ ਆ, ਜਿੰਨਾ ਉਹਨੂੰ ਰੇਲ ਦਾ ਥੋੜਾ ਜਿਹਾ ਪ੍ਰੈਸ਼ਰ ਹਾਇਰ ਚਾਹੀਦਾ, ਉਹਨੂੰ ਇੰਜੈਕਟਰਾਂ ਦਾ ਪ੍ਰੈਸ਼ਰ ਹਾਇਰ ਚਾਹੀਦਾ, ਉਹਨਾਂ ਨੇ ਉੱਦਾਂ ਉਹਦੀ ਟਾਈਮਿੰਗ ਮੇਨ, ਉਹਦੀ ਪ੍ਰੋਗਰਾਮਿੰਗ, ਸੌਫਟਵੇਅਰ ECM ਕੀ ਹੈ, ਇੱਕ ਪ੍ਰੋਗਰਾਮ ਆ, ਉਹਨਾਂ ਨੇ ਉਸੇ ਇੰਜਣ ਦਾ 65 ਪਾਵਰ ਦੇ ਦਾ ਪ੍ਰੋਗਰਾਮ 75 ਵਾਲਾ ਕਰ ਦੇਣਾ ਹੁੰਦਾ, ਕੋਈ ਫਰਕ ਨਹੀਂ, ਸਿੰਪਲ ਜਿਹਾ ਫਾਈ ਕਰਦਾ। 5405 ਨੂੰ ਸਭ ਤੋਂ ਪਹਿਲਾਂ ਸੇਮ AC cabin ਚ ਸਾਰੇ ਹੀ ਕੁਝ ਸੇਮ ਆ, ਤੁਸੀਂ ਟਰੈਕਟਰ ਨਹੀਂ ਪਛਾਣ ਸਕਦੇ ਜਿੰਨਾ ਜ਼ੋਰ ਲਾਉਣਾ ਜਿਹਨੇ ਲਾ ਲਓ। ਨਾਨ AC ਵਾਲੇ ਦੇ 18 ਦੇ ਟਾਇਰ ਜ਼ਰੂਰ ਆਉਂਦੇ ਨੇ, ਦੂਜੇ 50 75 ਔਰ 5405 ਦੇ ਇੱਕੇ ਟਾਇਰ ਨੇ, ਇੱਕੇ ਇੰਜਣ ਆ, ਇੱਕੇ ਸਪੀਡ ਆ, ਇੱਕੇ ਕੈਬਨ ਆ, ਇੱਕੇ ਸਹੂਲਤਾਂ ਨੇ, ਤੁਸੀਂ ਟਰੈਕਟਰ ਨੂੰ ਜੱਜ ਨਹੀਂ ਕਰ ਸਕਦੇ ਜੇ ਸਟਿੱਕਰ ਤੇ ਹੱਥ ਰੱਖੇ, ਫਿਰ ਫਰਕ ਕਾਹਦਾ ਰਹਿ ਗਿਆ? ਦੇਖੋ, ਕੰਪਨੀ ਦਾ ਬਿਜ਼ਨਸ ਆ, ਪਰ ਠੀਕ ਆ, ਮੈਂ ਇਸ ਗੱਲੋਂ ਕਦੇ ਜੱਕਦਾ ਨਹੀਂ। ਹੁਣ ਕਈ ਡੀਲਰ ਕਹਿਣਗੇ ਵੀ ਇਹ ਦੱਸਦਾ ਗੱਲਾਂ, ਦੱਸਣੀਆਂ ਬਣਦੀਆਂ ਨੇ ਤਾਂ ਕਿ ਜ਼ਿਮੀਂਦਾਰ ਦਾ ਫਾਇਦਾ ਹੋਵੇ। ਮੈਂ ਡੀਲਰ ਵੀਰਾਂ ਨੂੰ ਵੀ ਮੈਂ ਬੇਨਤੀ ਕਰਦਾ, ਵੀਰਾ ਜੀ 65 ਪਾਵਰ ਵਾਲਾ ਦੇ ਦਿਆ ਕਰੋ, ਆਪਾਂ ਕਾਹਤੇ ਨੁਕਸਾਨ ਕਰਨਾ? ਉਹਦੇ 'ਚ ਬਸ ਫਰਕ ਕੀ ਆ? ਰੇਟ ਦਾ 3 ਤੋਂ 4 ਲੱਖ ਦਾ ਫਰਕ ਆ। ਕਿਉਂ ਫਰਕ ਆ? ਕੰਪਨੀ ਨੇ ਆਪਦਾ ਡੀਲਰ ਵੀ ਤਾਂ ਬਚਾਉਣਾ, ਉਹਨਾਂ ਨੇ ਆਪਣਾ ਡੀਲਰ ਬਚਾਉਣਾ ਹੀ ਬਚਾਉਣਾ। ਸੋ ਅੱਗੇ ਆ ਜਾਓ ਜੀ, 5620, ਕੋਈ ਫਰਕ ਹੀ ਨਹੀਂ। ਹਾਂ, ਹਾਲਾਂਕਿ ਹਾਲੈਂਡ 'ਚ ਕਿਸੇ ਹੱਦ ਤੱਕ ਫਰਕ ਹੈਗਾ, ਜਿਵੇਂ ਟਾਇਰ 18 ਦੇ ਆ, ਹੋਰ 19 21 ਦਾ ਕੋਈ ਫਰਕ ਹੋਊਗਾ, ਪਰ ਜੇ ਇੰਜਣ ਦਾ ਫਰਕ ਲਾਉਂਦੇ ਹੋ, ਸਿਰਫ ਇੱਕ ਮੈਪਿੰਗ ਦਾ ਫਰਕ ਹੋ ਸਕਦਾ, ਬਾਕੀ ਕੋਈ ਫਰਕ ਨਹੀਂ। 655 755 ਚ ਮੈਂ ਇਹ ਵੀ ਸੁਣਿਆ ਵੀ 655 ਦੇ ECM change ਕਰਤਾ ਜਾਂ ਪ੍ਰੋਗਰਾਮਿੰਗ 755 ਵਾਲੀ ਹੋ ਜਾਂਦੀ ਹੈ, ਕੋਈ ਫਰਕ ਨਹੀਂ। ਅਗਲੀ ਗੱਲ, ਮੇਰੇ ਤੇ ਨਹੀਂ ਜਾਣਾ। ਤੁਸੀਂ 65, ਜਦੋਂ 75 ਪਾਵਰ ਦਾ ਟਰੈਕਟਰ ਲੈਣ ਜਾਣਾ, ਤੁਸੀਂ ਕਹੋ ਜੀ 65 ਵਾਲਾ ਚਲਾ ਕੇ ਦੇਖਣਾ, ਚਲਾ ਕੇ ਦੇਖ ਲਓ ਤੁਹਾਨੂੰ ਫਰਕ ਕੀ ਨਿਕਲਦਾ। ਬਾਲ ਸਮਾਨ ਕੋਈ ਫਰਕ ਨਿਕਲਿਆ ਹੋਵੇ, ਬੜਾ ਹੀ ਨੋਮੀਨਲ ਜਿਹਾ ਮੈਪਿੰਗ ਦਾ ਫਰਕ ਹੋ ਸਕਦਾ, ਮੈਂ ਨਹੀਂ ਮੁੱਕਰਦਾ, ਉਹ ਤੋਂ ਵੱਧ ਕੋਈ ਫਰਕ ਨਹੀਂ ਨਿਕਲਦਾ। ਟਰਾਂਸਮਿਸ਼ਨ ਸੇਮ ਆ, ਹਨਾ? ਹੁਣ ਤੁਸੀਂ ਮੈਨੂੰ ਫੇਰ ਕਹੋਗੇ ਵੀ ਬਾਈ ਤੂੰ ਹੀ ਤਾਂ ਕਹਿਣਾ ਹੁੰਦਾ ਵੀ ਟਰੈਕਟਰ 'ਚ ਐ ਫਰਕ ਹੁੰਦਾ। ਹੁੰਦਾ, ਡਿਪੈਂਡ ਕਰਦਾ ਕੰਪਨੀ ਨੇ ਕਿੱਥੇ ਫਰਕ। ਹੁਣ 65 ਔਰ 75 'ਚ ਫਰਕ ਕੁਛ ਨਹੀਂ, 11 10 ਪਾਵਰਾਂ ਦਾ ਫਰਕ ਆ। 10 ਪਾਵਰਾਂ ਲਈ ਉਨੀ ਕੁ ਟੋਲਰੈਂਸ ਗੇਅਰ 'ਚ ਵੀ ਹੈਗੀ ਆ, ਉਹੀ ਗੇਅਰ ਚੱਲ ਜਾਣਾ, ਉਹੀ ਐਕਸਲ ਚੱਲ ਜਾਣੇ ਨੇ, ਉਹੀ ਕਲੱਚ ਚੱਲ ਜਾਣੀ ਹੈ, ਕੋਈ ਬਹੁਤਾ ਫਰਕ ਨਹੀਂ। ਹਾਂ, 65 ਤੋਂ ਤੁਸੀਂ 90 'ਚ ਜਾ ਰਹੇ ਹੋ, ਉਹਦੇ ਤੁਹਾਨੂੰ ਜ਼ਰੂਰ ਫਰਕ ਮਿਲੂਗਾ, ਡੈਫੀਨੇਟਲੀ ਫਰਕ ਮਿਲੂਗਾ। 65 ਤੋਂ ਤੁਸੀਂ 125 'ਚ ਜਾ ਰਹੇ ਹੋ, ਸਾਰੇ ਕਾਹੇ ਦਾ ਫਰਕ, ਫਲਾਈ ਵੀਲ ਦਾ ਫਰਕ ਹੋ ਜੂ, ਹੈੱਡ ਚੇਂਜ ਹੋ ਜੂ, ਕੰਬਸ਼ਨ ਚੈਂਬਰ ਦਾ ਫਰਕ ਹੋ ਜੂ। ਇਹ 'ਚ ਨਾ ਕੰਬਸ਼ਨ ਚੈਂਬਰ ਦਾ ਫਰਕ ਆ, ਨਾ ਕਿਸੇ ਹੋਰ ਚੀਜ਼ ਦਾ ਫਰਕ ਆ। A to Z, ਅੱਗੇ ਤੋਂ ਲੈ ਕੇ ਪਿੱਛੇ ਤੱਕ ਸਾਰੀ ਚੀਜ਼ ਸੇਮ ਆ, ਬਸ ਉਹਦਾ ਜਿਹੜਾ ECU 'ਚ ਪ੍ਰੋਗਰਾਮਿੰਗ ਆ, ਮੈਪਿੰਗ ਆ, ਉਹਦੇ 'ਚ ਫਰਕ ਆ, ਬਾਕੀ ਦੂਜਾ ਤੀਜਾ ਕੋਈ ਫਰਕ ਹੀ ਹੈ ਨਹੀਂ। ਠੀਕ ਆ, ਅਗਲੀ ਗੱਲ ਆ ਗਈ। ਹੁਣ ਜੇ ਆਪਾਂ ਕਹੀਏ ਵੀ ਆਪਾਂ PTO power ਇਦਾਂ ਲਿਖੀ ਹੋਈ ਆ ਜਾਂ ਇੰਜਣ ਦੀ ਪਾਵਰ ਲਿਖੀ ਹੋਈ ਆ, ਨੋ ਡਾਊਟ ਮੈਪਿੰਗ ਹੈਗੀ ਆ, ਪਰ ਜੇ ਤੁਸੀਂ ਉਹਨੂੰ ਪ੍ਰੈਕਟੀਕਲੀ ਦੇਖੋ, ਪ੍ਰੈਕਟੀਕਲੀ ਦੇਖਣ ਦੀ ਗੱਲ ਆ, ਇੰਨਾ ਕੁ ਫਰਕ ਵੀ ਨਿਕਲਦਾ ਨਹੀਂ, ਬਹੁਤ ਥੋੜਾ ਫਰਕ ਪਊਗਾ, ਇੰਨਾ ਕੁ ਫਰਕ ਪਊਗਾ। ਸੋ ਮੇਰੀ ਤੁਹਾਨੂੰ ਇਹੀ ਦਰਖਾਸਤ ਆ ਕਿ ਜੇ ਤੁਸੀਂ 75 ਪਾਵਰ ਦਾ ਟਰੈਕਟਰ ਲੈਣਾ ਚਾਹੁੰਦੇ ਹੋ ਤਾਂ ਤੁਸੀਂ, ਮੈਂ ਨਹੀਂ ਕਹਿੰਦਾ ਮੇਰੇ ਕਰਕੇ ਕੋਈ ਲਵੇ, ਮੈਂ ਨਹੀਂ ਕਹਿੰਦਾ ਮੇਰੇ ਕਰਕੇ ਕੋਈ ਵੇਚੇ, ਇੱਕ ਵਾਰੀ ਚਲਾ ਕੇ ਜ਼ਰੂਰ ਦੇਖੋ, ਚਲਾ ਕੇ ਦੇਖ ਲਓ ਇੱਕ ਵਾਰੀ। JD ਚਲਾ ਲਓ, 655 ਚਲਾ ਲਓ, ਹਨਾ, 5620 ਚਲਾ ਲਓ। ਹੁਣ ਅਗਲੀ ਗੱਲ ਆ, ਮੈਨੂੰ ਕਦੇ ਕਦੇ ਸਾਲਾ ਬੜਾ ਅਫਸੋਸ ਜਿਹਾ ਹੁੰਦਾ ਹੁੰਦਾ ਵੀ ਦਿਲਾ ਤੂੰ ਸਾਰਿਆਂ ਤੋਂ ਹੀ ਮਾੜਾ ਵੱਜ ਜਾਂਦਾ। ਹੁਣ ਮੈਂ ਡੀਲਰ ਵੀ ਕਹਿਣਗੇ ਵੀ ਇਹ ਪਰਦੇ ਫੋਲਦਾ ਹੈ ਨਾ, ਜ਼ਿਮੀਂਦਾਰ ਮੈਨੂੰ ਕਹੀ ਜਾਂਦੇ ਆ ਜੀ ਉਹ ਐਂ ਕਰਦਾ, ਬਾਹ ਕਰਦਾ, ਪਰ ਮੈਂ ਜਿੰਨਾ ਕੁ ਮੇਰੀ ਰੱਬ ਨੇ ਡਿਊਟੀ ਲਾਈ ਆ, ਮੈਂ ਉਨਾ ਕੁ ਆਪਦੀਆਂ ਗੱਲਾਂ ਤੇ ਹਮੇਸ਼ਾ ਬੋਲਦਾ ਰਹੂੰਗਾ, ਬੇਬਾਕ ਬੋਲੂੰਗਾ, ਵਿਦ ਫੈਕਟਸ ਬੋਲੂੰਗਾ, ਗਲਤ ਗੱਲ ਨਹੀਂ ਕਰਦਾ, ਹਨਾ। ਐਂ ਫਿਰ ਹੁਣ ਐਂ ਆਪਣਾ ਤਾਂ ਉਹ ਚੈਨਲ ਹੈ ਨਹੀਂ, ਆਪਣਾ ਤਾਂ ਚੈਨਲ ਠੋਕ, ਜਿੰਨੀ ਕੁ ਗੱਲ ਕਰਨੀ ਆਪਾਂ ਤਾਂ ਠੋਕ ਕੇ ਹੀ ਕਹਿਣੀ ਆ। ਜਿਉਂਦੇ ਰਹਿਣ ਭਰਾ, ਇਹੋ ਜਿਹੇ ਵੀ ਬਹੁਤ ਨੇ ਜਿਹੜੇ ਨਾਲ ਡਾਂਗ ਮਾਂਗ ਖੜਦੇ ਨੇ, ਨਹੀਂ ਸਪੋਰਟ ਕਰਦੇ ਨੇ।
ਇੰਨੀ ਸਪੋਰਟ ਕਰਦੇ ਨੇ ਲੋਕ, ਇਹੋ ਜਿਹੇ ਬੰਦੇ ਕਰਦੇ ਆ, ਤੁਸੀਂ ਇਮੇਜਿਨ ਹੀ ਨਹੀਂ ਕਰ ਸਕਦੇ, ਇੰਨਾ ਪ੍ਰਮਾਤਮਾ ਨੇ ਪਿਆਰ ਬਖਸ਼ਿਆ ਵਾ। ਸੋ ਗੱਲ ਹੋ ਰਹੀ ਸੀ ਪਾਵਰਾਂ ਦੀ, ਟਰੈਕਟਰ ਦੀ। ਇੱਕ ਵਾਰੀ ਜ਼ਰੂਰ ਚੈੱਕ ਕਰੋ, ਕਿਉਂਕਿ ਥੋੜਾ ਹੀ ਫਰਕ ਹੁੰਦਾ, ਜ਼ਿਆਦਾ ਫਰਕ ਹੁੰਦਾ ਨਹੀਂ। ਉਹ ਸੱਚ ਸੋਹਣਿਓ ਯਾਰ, ਇੱਕ ਗੱਲ ਰਹਿ ਗਈ ਸੀ। ਹੁਣ ਫਿਰ ਤੁਸੀਂ ਕਹੋਗੇ ਬਾਈ ਵੀ ਟਰੈਕਟਰ ਉਹ ਲਈਏ ਕਿਉਂ ਆਪਾਂ, ਵੀ ਜੇ 65 ਔਰ 75 ਚ ਜੇ ਆਪਾਂ ਕਿਉਂ 65 ਦਾ ਲਈਏ? ਵੀਰੇ, ਰੇਟ 2 ਤੋਂ 3 ਲੱਖ ਰੁਪਈਏ ਦਾ, 2 ਦਾ ਤਾਂ ਪੱਕਾ ਹੀ ਆ, ਮਹਿੰਦਰਾ 'ਚ ਘੱਟ ਆ, ਬਾਕੀਆਂ ਤਾਂ ਹੈਗਾ 3-3 ਲੱਖ ਰੁਪਈਏ ਦਾ ਫਰਕ ਆ। 3 ਲੱਖ ਦਾ ਫਰਕ ਪਾਉਣ ਲਈ ਕੰਪਨੀ ਨੇ ਇੱਕ ਸਿਰਫ ਐਂ ਬਟਨ ਦੱਬਣਾ। ਇਹਦੇ 'ਚ ਮੈਂ ਕੰਪਨੀ ਨੂੰ ਮੈਂ ਗਲਤ ਨਹੀਂ ਠਹਿਰਾ ਰਿਹਾ ਕਿ ਕੰਪਨੀ ਗਲਤ ਆ, ਉਹਦੇ ਕੋਲ ਰਾਈਟ ਆ। ਬੁੱਧਨੀ ਨੇ ਉਹ ਬਕਾਇਦਾ ਤੌਰ ਤੇ ਪਾਸ ਕੀਤਾ, ਇੰਜੀਨੀਅਰਿੰਗ ਨੇ ਉਹ ਬਣਾਇਆ, ਕਿਉਂਕਿ ਉਹ ਦੇਖ ਕੇ ਚੀਜ਼ ਨੂੰ ਬਣਾਉਂਦੇ ਆ। ਹੁਣ ਇੱਥੇ ਇਹ ਵੀ ਐਗਜ਼ਾਮਪਲ ਸੈੱਟ ਹੁੰਦੀ ਆ ਵੀ ਕੀ ਪਤਾ ਕੰਪਨੀ ਮੰਨ ਲਓ 65 ਪਾਵਰ 'ਚ 75 ਵਰਗੀਆਂ ਜਦ ਤੁਹਾਨੂੰ ਸਹੂਲਤਾਂ ਦੇ ਲੀਆਂ, ਫਿਰ ਉਹ 65 ਤੋਂ 75 ਆਪਦੇ ਨੂੰ ਜਿਵੇਂ ਮਰਜ਼ੀ ਕਰੇ। ਗੱਲ ਤਾਂ ਉਹਨਾਂ ਨੇ ਪਾਵਰ ਪੂਰੀ ਕਰਕੇ ਦੇਣੀ ਆ। ਆਪਾਂ ਨੂੰ ਇਸ ਗੱਲ 'ਚ ਰੌਲਾ ਕੋਈ ਨਹੀਂ, ਨਾ ਮੈਂ ਕਿਸੇ ਪੱਖ ਤੇ ਕੰਪਨੀ ਨੂੰ ਗਲਤ ਠਹਿਰਾਵਾਂ ਵੀ ਉਹ ਮਾੜੇ ਨੇ, ਉਹ ਚੰਗੇ ਨੇ, ਫਲਾਣੇ ਨੇ, ਧਮਕੇ ਨੇ। ਹੁਣ ਇੱਕ 65 ਪਾਵਰ ਦੀ ਚੀਜ਼ ਉਹਨਾਂ ਕੋਲ ਖੜੀ ਆ, ਉਹਨਾਂ ਨੇ ਉਹਨੂੰ 75 ਦਾ ਕਰਨਾ। ਕੰਪਨੀ ਨੇ ਤਾਂ ਆਪਦੀ ਕਾਸਟ ਕਟਿੰਗ ਬਾਰੇ ਸੋਚਣਾ ਹੀ ਸੋਚਣਾ, ਉਹ ਕਿਵੇਂ ਇੱਦਾਂ ਆਪਣਾ ਨੁਕਸਾਨ ਜਰ ਲਵੇ? ਇਹ ਤਾਂ ਕੰਪਨੀਆਂ ਦੀਆਂ ਪਾਲਿਸੀਆਂ ਨੇ, ਬੋਨਟ ਇੱਕ ਤਰ੍ਹਾਂ ਦੀ, ਇੰਜਣ ਵੀ ਇੰਨੇ ਹੀ ਸਿਲੰਡਰ ਰੱਖੋ, ਨੰਬਰ ਆਫ ਸਿਲੰਡਰ ਸੇਮ ਰੱਖੋ, ਬਲਾਕ ਸੇਮ ਰੱਖੋ, ਸਾਰੀ ਤੁਹਾਡੀ ਕਾਸਟਿੰਗ ਸੇਮ ਹੋਵੇ, ਹਨਾ, ਤਾਂ ਕਿ ਪੈਸੇ ਬਚਣ। ਹੁਣ ਤੁਸੀਂ ਲਾ ਲਓ ਵੀ ਜਿਵੇਂ ਆਪਾਂ JD ਨੂੰ ਇਹ ਕਹਿ ਦਿੰਦੇ ਆ ਵੀ ਥੱਲੇ ਤੋਂ ਉੱਪਰ ਤੱਕ ਇੱਕ ਅਗਲੇ ਦੀ ਕਾਸਟ ਕਟਿੰਗ ਆ, ਅਗਲੇ ਦਾ ਤਰੀਕਾ ਕੰਮ ਕਰਨ ਦਾ, ਇਹਦੇ ਚ ਰੋਂਗ ਵੀ ਕੀ ਆ? ਠੀਕ ਆ। ਸੋ 2-3 ਲੱਖ ਦਾ ਫਰਕ ਚਾਹੇ ਬਟਨ ਦੱਬੇ ਤੇ ਹੀ ਪੈਂਦਾ, ਪਰ ਅਗਲੇ ਉਹ ਵੀ ਨਾ ਇਹਦੇ 'ਚ ਜ਼ਿਮੀਂਦਾਰ ਗਲਤ ਆ, ਨਾ ਇਹਦੇ 'ਚ ਕੋਈ ਕੰਪਨੀ ਦਾ ਡੀਲਰ ਗਲਤ ਆ, ਉਹ ਉਹਨਾਂ ਕੋਲ ਹੱਕ ਹਾਸਲ ਆ ਭਾਈ, ਉਹ ਆਪਣੀ ਜਗ੍ਹਾ ਸਹੀ ਨੇ। ਪਰ ਜ਼ਿਮੀਂਦਾਰ ਦੇ ਫਾਇਦੇ ਲਈ, ਜ਼ਿਮੀਂਦਾਰ ਦੀ ਭਲਾਈ ਲਈ ਇਹ ਵੀਡੀਓ ਦਾ ਮੰਤਵ ਕਿ ਤੁਸੀਂ ਇੱਕ ਵਾਰੀ ਚੈੱਕ ਜ਼ਰੂਰ ਕਰਕੇ ਦੇਖੋ। ਮੈਂ ਨਹੀਂ ਕਹਿੰਦਾ ਲਓ, ਇੱਕ ਵਾਰੀ ਵਾਹ ਲਓ। ਜੇ ਤੁਹਾਨੂੰ ਲੱਗਦਾ ਵੀ 75 ਵਾਲਾ ਜ਼ਿਆਦਾ ਟੋਆ ਪੱਟਦਾ ਤਾਂ 75 ਵਾਲਾ ਲੈ ਲਓ, ਪਰ ਰੇਟ ਦਾ ਬਹੁਤ ਫਰਕ ਆ। ਮੈਨੂੰ ਤਾਂ ਇਹ ਹੁੰਦਾ ਕਿ ਤੁਹਾਡੀ ਜੇਬ ਬਚੇ ਤੇ ਡੀਲਰ ਵੀਰ ਵੀ ਉਹਨੂੰ 75 ਮੰਗ ਕਹਿ ਕੇ ਵੇਚਣ ਵੀ ਭਾਈ ਇਹ 75 ਦਾ ਕੰਮ ਕਰੂਗਾ, ਕੋਈ ਗੱਲ ਨਹੀਂ, ਲਓ, ਠੋਕ ਠੋਕ ਵੇਚੋ ਯਾਰ, ਕਿਆ ਪ੍ਰੋਬਲਮ ਹੈ? ਠੀਕ ਹੈ, ਬਹੁਤ, thank you.